ਹਾਂ, ਠੀਕ ਹੈ। ਮੈਮ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਨਫੋਰਮੇਸ਼ਨ ਕੀ ਸੀ ਤੇ ਕੀ ਪੂਰਾ ਮਾਮਲਾ?
ਬੀਤੇ ਕੁਝ ਦਿਨਾਂ ਦੇ ਵਿੱਚ ਸਦਰ ਕੁਰਾਲੀ ਤੇ ਸਦਰ ਖਰੜ ਦੇ ਕੁਝ ਫੈਕਟਰੀਆਂ ਦੇ ਵਿੱਚ ਚੋਰੀ ਦੀ ਘਟਨਾਵਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਤੇ FIR ਦਰਜ ਹੋਈ ਸੀਗੀ। ਤੇ ਸਦਰ ਕੁਰਾਲੀ ਦੇ ਵਿੱਚ ਇੱਕ ਬੈਟਰੀ ਬਣਾਉਣ ਵਾਲੀ ਇੱਕ ਫੈਕਟਰੀ ਹੈਗੀ, ਜਿੱਥੇ ਦੋ ਵਾਰੀ, ਇੱਕ ਅਗਸਤ ਦੇ ਮਹੀਨੇ ਦੇ ਵਿੱਚ ਤੇ ਇੱਕ ਸਤੰਬਰ 4 ਦੇ 5 ਸਤੰਬਰ ਦੇ ਦਰਮਿਆਨੀ ਰਾਤ ਦੇ ਵਿੱਚ ਚੋਰੀ ਹੋਈ ਸੀਗੀ, ਜਿੱਥੇ ਪਾੜ ਲਾ ਕੇ ਕੁਝ ਬੈਟਰੀਆਂ ਤੇ ਬੈਟਰੀ ਬਣਾਉਣ ਵਾਲੇ ਕੁਝ ਜੋ ਵੀ ਔਜ਼ਾਰ ਵਗੈਰਾ ਉਹਨਾਂ ਦੀ ਚੋਰੀ ਹੋਈ ਸੀਗੀ, ਜਿਨ੍ਹਾਂ ਦੀ ਟੋਟਲ ਵੈਲਿਊ ਜੋ ਫੈਕਟਰੀ ਓਨਰਸ ਹੈ ਉਹਨਾਂ ਦੇ ਵੱਲੋਂ 10 ਲੱਖ ਦੀ ਦੱਸੀ ਗਈ ਸੀਗੀ। ਦੂਜੀ ਜੋ ਘਟਨਾ ਸਦਰ ਖਰੜ ਦੇ ਏਰੀਆ ਦੇ ਵਿੱਚ ਇੱਕ ਪਾਈਪ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਹੋਈ ਸੀਗੀ। ਸਿਮਿਲਰਲੀ ਉੱਥੇ ਵੀ ਪਾੜ ਲਾ ਕੇ ਫੈਕਟਰੀ ਦੇ ਬੈਕ ਸਾਈਡ ਦੀ ਇੱਕ ਦੀਵਾਰ ਦੇ ਵਿੱਚ ਉੱਥੇ ਵੀ ਕੁਝ ਪਾਈਪ ਬਣਾਉਣ ਦੇ ਜੋ ਪੈਲੇਟਸ ਹੁੰਦੇ ਵੱਖਰੇ ਵੱਖਰੇ ਸਾਈਜ਼ ਦੇ, ਉਹਨਾਂ ਦੀ ਚੋਰੀ ਕੀਤੀ ਗਈ ਸੀਗੀ, ਜਿਨ੍ਹਾਂ ਦੀ ਵੈਲਿਊ ਫੈਕਟਰੀ ਓਨਰਸ ਨੇ ਤਕਰੀਬਨ 2.5 ਲੱਖ ਦੀ ਦੱਸੀ ਗਈ ਸੀਗੀ। ਔਰ ਆਹ ਵਾਲੀ ਜੋ ਘਟਨਾ ਹੈ ਇੱਕ ਨਾਮਾਲੂਮ ਇੱਕ ਗੈਂਗ ਦੇ ਵੱਲੋਂ ਕੀਤੀ ਗਈ ਸੀਗੀ ਤੇ ਸਾਡੀ ਫਿਰ ਸੀਆਈਏ ਟੀਮਸ ਸਾਡੇ ਵੱਲੋਂ ਡਿਪਿਊਟ ਕੀਤੀ ਗਈ, ਜਿਨ੍ਹਾਂ ਨੇ ਟੈਕਨੀਕਲ ਐਵੀਡੈਂਸ ਨੂੰ ਫੋਲੋ ਕਰਦੇ ਹੋਏ ਤੇ ਨਾਲ ਆਪਣੇ ਹਿਊਮਨ ਰਿਸੋਰਸਸ ਜੋ ਹੈ ਉਹਨਾਂ ਨੂੰ ਯੂਜ਼ ਕਰਦੇ ਇਹਨਾਂ ਦਾ ਟਰੇਸ ਕੀਤਾ। ਤੇ ਜਿਹੜੀ ਘਟਨਾ ਹੈ ਫਿਰ 6 ਬੰਦੇ, 6 ਗੈਂਗ ਸੀਗੀ ਚੋਰੀ ਦੀ, ਉਹਨਾਂ ਨੇ ਇਹਨੂੰ ਅੰਜਾਮ ਦਿੱਤਾ ਸੀਗਾ ਤੇ ਸਾਰੇ ਕੇ ਸਾਰੇ ਜੋ 6 ਗੈਂਗ ਮੈਂਬਰਸ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤੇ ਜਿੰਨਾ ਵੀ ਚੋਰੀ ਦਾ ਸਮਾਨ ਹੈ ਮੋਸਟਲੀ ਰਿਕਵਰ ਹੋ ਗਿਆ, ਕੁਝ ਇਹਨਾਂ ਨੇ ਅੱਗੇ ਵੇਚਤਾ ਸੀਗਾ, ਬਟ ਮੋਸਟਲੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ ਸੀਗਾ।
ਤੇ ਮੈਮ, ਹੁਣ ਤੱਕ ਦੀ ਇਨਵੈਸਟੀਗੇਸ਼ਨ ਜਿਹੜੇ ਕਿ ਸਾਰੇ ਮੋਸਟਲੀ ਪੰਚਕੂਲਾ ਹਰਿਆਣਾ ਦੇ ਰਹਿਣ ਵਾਲੇ ਨੇ, ਇਹ ਕਿਸ ਤਰ੍ਹਾਂ ਕ੍ਰਿਮੀਨਲ ਕੋਈ ਬੈਕਗ੍ਰਾਉਂਡ ਇਹਨਾਂ ਦੀ?
ਇੱਕ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਦੇ ਵਿੱਚ ਸਾਜਨ, ਵਿਸ਼ਾਲ, ਵਿਸ਼ਾਲ ਦੇ ਫਾਦਰ ਇੱਕ ਹੈਗਾ ਹਜ਼ੂਰੀ ਸਿੰਘ ਤੇ ਸੁਨੀਲ, ਇੱਕ ਰਾਹੁਲ ਹੈਗਾ ਤੇ ਇੱਕ ਬੇਤਾਬ ਸਿੰਘ ਹੈ। ਜਿਹੜਾ ਕਿ ਵਿਸ਼ਾਲ ਹੈਗਾ ਹਜ਼ੂਰੀ ਸਿੰਘ ਦਾ ਜੋ ਬੇਟਾ ਹੈ, ਤੇ ਦੋਨੋਂ ਪਿਓ ਪੁੱਤ ਇਹਦੇ ਵਿੱਚ ਇਨਵੋਲਵ ਸੀਗੇ। ਵਿਸ਼ਾਲ ਦੇ ਉੱਪਰ ਦੋ FIRs ਹੈ ਹਜੇ ਤੱਕ ਜੋ ਸਾਡੀ ਇਨਫੋਰਮੇਸ਼ਨ ਹੈਗੀ ਉਹਦੇ ਅਕੋਰਡਿੰਗ ਇਹਦੇ ਉੱਪਰ ਦੋ FIRs ਹੈ, ਇੱਕ ਰੋਪੜ ਦੇ ਵਿੱਚ ਤੇ ਇੱਕ Mohali ਦੇ ਏਰੀਆ ਦੇ ਵਿੱਚ ਹੋਈ ਹੈ। ਦੋਨੋਂ ਹੀ ਚੋਰੀ ਦੀ FIRs ਹੈ।
ਮੈਮ, ਜਿੱਥੇ ਇਹਨਾਂ ਨੇ ਸਮਾਨ ਵੇਚਿਆ ਉੱਥੇ ਵੀ ਉਹਨਾਂ ਨੇ ਕਾਰਵਾਈ ਕਰ ਰਹੇ ਹੋ ਜਾਂ ਉੱਥੇ?
ਹਜੇ ਸਾਡੇ ਕੋਲ ਜਿੰਨੇ ਵੀ ਅਕਿਊਜ਼ਡ ਹੈ ਸਾਡੇ ਕੋਲ ਰਿਮਾਂਡ ਦੇ ਉੱਪਰ ਹੈ ਤੇ ਇਹਨਾਂ ਸਾਨੂੰ 4 ਦਿਨ ਦੇ ਰਿਮਾਂਡ ਮਿਲੀ ਸੀਗੀ ਤੇ ਕੱਲ ਇਹਨਾਂ ਦੀ ਰਿਮਾਂਡ ਪੂਰੀ ਹੋਣੀ ਹੈ। ਤੇ ਅੱਗੇ ਇਹਨਾਂ ਨੇ ਕਿੱਥੇ ਵੇਚੇ, ਕੀ ਕਬਾੜ ਵਾਲੇ ਦਾ ਕਿਸੇ ਦਾ ਰੋਲ ਹੋਏਗਾ ਤੇ ਉਹ ਅਸੀਂ ਫਿਰ ਅੱਗੇ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਵੀ ਫਿਰ ਸ਼ਾਮਲ ਤਫਤੀਸ਼ ਕਰਾਂਗੇ ਤੇ ਉਹਨਾਂ ਦੇ ਉੱਪਰ ਵੀ ਐਕਸ਼ਨ ਲਿੱਤਾ ਜਾਵੇਗਾ।
ਮੈਮ, ਇਹਦੇ ਵਿੱਚ ਜਿਹੜੇ ਪੰਚਕੂਲਾ ਹਰਿਆਣਾ ਤੋਂ ਇਹ ਆ ਕੇ ਕਰਦੇ ਸੀ, ਮੋਡਸ ਆਪਰੈਂਡੀ ਕੀ ਹੁੰਦੀ ਸੀ?
ਇਹ ਸਾਰੇ ਬੇਰੋਜ਼ਗਾਰ ਤੇ ਲੇਬਰ ਦਾ ਕੰਮ ਕਰਨ ਵਾਲੇ ਲੋਕੀ ਹੈ ਤੇ ਸਾਰੇ ਫੈਕਟਰੀਆਂ ਦਾ ਇਹਨਾਂ ਨੂੰ ਪਤਾ ਹੁੰਦਾ ਹੈ। ਤੇ ਜਿਹੜਾ ਕਿ ਬੰਦਾ, ਜਿਹੜਾ ਅਕਿਊਜ਼ਡ ਸੁਨੀਲ ਹੈਗਾ, ਇਹਦੇ ਕੋਲ ਇੱਕ ਪਿਕਅਪ ਗੱਡੀ ਹੈ ਜੋ ਇਹ ਕ੍ਰਾਈਮ ਦੇ ਵਿੱਚ ਵੀ ਇਨਵੋਲਵ ਸੀਗੀ, ਜਿਸ ਪਿਕਅਪ ਨੂੰ ਯੂਜ਼ ਕਰਕੇ ਇਹਨਾਂ ਨੇ ਸਮਾਨ ਨੂੰ ਅੱਗੇ ਲੈ ਕੇ ਜਾਇਆ ਗਿਆ ਸੀਗਾ।
ਤੇ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਕਿੱਥੇ ਕੀ ਬਣਦਾ ਹੈਗਾ, ਤੇ ਪ੍ਰੋਪਰ ਪਾੜ ਲਾ ਕੇ ਜੋ ਬੈਕ ਵਾਲੀ ਦੀਵਾਰ ਹੁੰਦੀ ਨੂੰ ਉਹਦੇ ਅੰਦਰ ਛੇਦ ਕਰਕੇ ਤੇ ਅੰਦਰ ਵੜ ਕੇ ਫਿਰ ਇਹ ਸਮਾਨ ਨੂੰ ਚੋਰੀ ਕਰ ਲੈਂਦੇ ਹੈ।
ਮੈਮ, ਫੈਕਟਰੀ 'ਚ ਇਹਨਾਂ ਤੇ ਕੋਈ ਆਪ ਵੀ ਕੰਮ ਕਰਦਾ?
ਇਹਨਾਂ ਦਾ ਆਪਸ ਰਿਲੇਸ਼ਨ ਕੀ ਹੈ ਨਾ?
ਇੱਕ ਜੋ ਅਕਿਊਜ਼ ਨੰਬਰ 2 ਹੈਗਾ ਵਿਸ਼ਾਲ, ਉਹਦਾ ਫਾਦਰ ਹੈਗਾ ਅਕਿਊਜ਼ ਨੰਬਰ 6 ਹਜ਼ੂਰੀ, ਤੇ ਇਹ ਦੋਨੋਂ ਪਿਓ ਪੁੱਤ ਤੇ ਚੋਰੀ ਦੀ ਘਟਨਾ ਦੇ ਵਿੱਚ ਦੋਨੋਂ ਇਨਵੋਲਵ ਸੀਗੇ।
ਬਾਕੀ ਕੋਈ ਇਹਨਾਂ ਦੇ ਆਪਸ ਵਿੱਚ
ਆਪਸ ਦੇ ਵਿੱਚ ਬਾਕੀਆਂ ਦਾ ਕੋਈ ਰਿਲੇਸ਼ਨਸ਼ਿਪ ਨਹੀਂ ਹੈ, ਬਟ ਐਜ਼ ਅ ਗੈਂਗ he operate ਕਰ ਰਹੇ ਸੀ।
ਮੈਮ, ਕੋਈ ਇਹਨਾਂ ਦੇ ਵਿੱਚ ਆਪ ਉਹ ਫੈਕਟਰੀ ਦੇ ਵਿੱਚ ਕੋਈ ਮਜ਼ਦੂਰੀ ਕਰਕੇ ਆਇਆ ਜਾਂ ਵੈਸੇ ਹੀ ਇਹਨਾਂ ਨੂੰ ਪਤਾ ਸੀਗਾ ਟਾਰਗੇਟ ਤੇ?
ਓਨਰਸ ਨੂੰ ਹਜੇ ਅਸੀਂ ਦੁਬਾਰਾ ਇੱਕ ਵਾਰ ਉਹਨਾਂ ਦਾ ਬਿਆਨ ਲੈਣਾ ਹੈ ਕਿ ਉਹਨਾਂ ਦੇ ਜਿਤਨੇ ਵੀ ਉੱਥੇ ਕੰਮ ਕਰਦੇ, ਉਹਨਾਂ ਦੀ ਸਾਰੇ ਦੀ ਅਸੀਂ ਲਿਸਟ ਲੈ ਰਹੇ, ਸੋ that ਪਤਾ ਲੱਗ ਜਾਏ ਕਿ ਹਾਲ ਫਿਲਹਾਲ ਦੇ ਵਿੱਚ ਕਿਸੇ ਨੇ ਫੈਕਟਰੀ ਛੱਡੀ ਹੋਏ ਤੇ ਕਿਸ ਕਿਸ ਜਦੋਂ ਇਹ ਵਾਰਦਾਤ ਹੋਈ ਉਸ ਦੇ ਨੇੜੇ ਤੇੜੇ ਕਿਸ ਕੀ ਥੋੜੀ ਸਸਪੀਸ਼ੀਅਸ ਐਕਟੀਵਿਟੀ ਰਹੀ ਹੈ, ਉਹਨੂੰ ਵੀ ਅਸੀਂ ਫਿਰ ਤਫਤੀਸ਼ ਦੇ ਦੌਰਾਨ ਵਾਚेंगे।
ਮੈਮ, ਇਹਨਾਂ ਨੇ ਰੈਕੀ ਕੀਤੀ ਸੀ ਪਹਿਲਾਂ? ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੁਝ ਆਇਆ, ਕਿਸ ਤਰ੍ਹਾਂ ਉਹਨਾਂ ਨੇ ਪਲੈਨਿੰਗ ਕੀਤੀ ਕਿ ਇਹ ਪਹਾੜ ਲਾ ਕੇ ਇਸ ਤਰ੍ਹਾਂ ਦੀ?
ਲੋਕਲ ਕਰਾ ਲਈ।
ਹਾਂਜੀ, ਜਿਵੇਂ ਕਿ ਮੈਂ ਦੱਸਿਆ ਕਿ ਇਹ ਚੋਰੀ ਦਾ ਇਹ ਗੈਂਗ ਹੈਗਾ ਤੇ ਲੇਬਰ ਦਾ ਲੋਕਲੀ ਕੰਮ ਕਰਦੇ ਤੇ ਇਹਨਾਂ ਨੂੰ ਪਤਾ ਹੁੰਦਾ ਮੋਸਟਲੀ, ਤੇ ਰੈਕੀ ਇਹ ਕਰ ਲੈਂਦੇ ਜਦੋਂ ਇਹ ਲੇਬਰ ਦਾ ਕੰਮ ਕਰਨ ਜਾਂਦੇ, ਤੇ ਪਿਕਅਪ ਗੱਡੀ ਇਹਨਾਂ ਦੇ ਕੋਲ ਸੀਗੀ। ਤੇ ਹੁਣ ਕਿਉਂਕਿ ਇਹ ਗੈਂਗ ਵਾਂਗੂ ਆਪਰੇਟ ਕਰ ਰਹੇ ਸੀਗੇ ਤੇ ਅਸੀਂ ਅੱਗੇ ਵੀ ਔਰ ਵੀ ਚੈੱਕ ਕਰਨਾ ਹੈਗਾ ਕਿ ਪੰਚਕੂਲਾ ਤੋਂ ਵੀ ਅਸੀਂ ਰਿਕਾਰਡ ਮੰਗਾਇਆ ਹੋਇਆ ਕਿ ਇਹਨਾਂ ਦੇ ਉੱਪਰ ਹੋਰ ਵੀ ਚੋਰੀ ਦੀ ਅਗਰ ਵਾਰਦਾਤ ਇਹਨਾਂ ਨੇ ਕਿਸੇ ਨੂੰ ਅੰਜਾਮ ਦਿੱਤਾ ਹੈ ਤੇ ਉਹ ਵੀ ਅਸੀਂ ਫਿਰ ਲਿੰਕ ਕਰਾਂਗੇ।
ਇਹ 6 ਲੋਕ ਹੀ ਨੇ ਜਾਂ ਹੋਰ ਵੀ ਇਹਨਾਂ ਦਾ ਕੋਈ ਗਰੋਹ ਨੈਕਸਸ ਹੈਗਾ ਕੋਈ ਵੱਡਾ ਇਹਨੂੰ ਲੈ ਕੇ?
ਹਜੇ ਤੱਕ 6 ਹੀ ਇਨਵੋਲਵ ਸੀਗੇ, ਬਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿਸੇ ਫੈਕਟਰੀ ਦੇ ਮੁਲਾਜ਼ਮ ਦੀ ਇਹਨਾਂ ਦੇ ਨਾਲ ਸ਼ਮੂਲੀਅਤ ਹੋ ਸਕਦੀ ਹੈ ਜਾਂ ਕੋਈ ਔਰ ਬੰਦਾ ਜਿਹੜਾ ਕਿ ਇਹਨਾਂ ਦੀ ਹੈਲਪ ਰੈਕੀ ਦੇ ਵਿੱਚ ਕੀਤੀ ਹੋ ਸਕਦੀ ਹੈ, ਜਾਂ ਫਿਰ ਜਿੱਥੇ ਇਹਨਾਂ ਨੇ ਇਹ ਸਮਾਨ ਨੂੰ ਅੱਗੇ ਵੇਚਿਆ ਹੈ, ਕੋਈ ਕਬਾੜ ਵਾਲਾ ਹੋ ਸਕਦਾ ਹੈ ਕਿ ਅਗਰ ਇਹ ਰੈਗੂਲਰਲੀ ਚੋਰੀ ਕਰਦੇ ਤੇ ਕਿ ਪਾਰਟਿਕੂਲਰਲੀ ਕਬਾੜ ਵਾਲੇ ਕੋਲ ਜਾਂਦੇ ਤੇ ਉਹਨਾਂ ਦੀ ਕਿਵੇਂ ਸ਼ਮੂਲੀਅਤ ਆਂਦੀ ਹੈ, ਉਹ ਹਜੇ ਤਫਤੀਸ਼ ਦਾ ਪਾਰਟ ਹੈਗਾ।